ਜਿਸ ਦੇ ਵੱਲੋਂ ਹਮੇਸ਼ਾ ਹੀ ਵਿਵਾਦਿਤ ਬਿਆਨ ਦਿੱਤਾ ਜਾਂਦਾ ਅਤੇ ਉਸ ਦੇ ਬਿਆਨ ਦੇ ਕਰਕੇ ਸਿਆਸਤ ਅਤੇ ਪੂਰੇ ਭਾਰਤ ਦਾ ਮਾਹੌਲ ਜਿਹੜਾ ਕਿ ਹਮੇਸ਼ਾ ਲਈ ਖਰਾਬ ਹੁੰਦਾ ਅ, ਰਹਿੰਦਾ ਹੀ ਹੈ, ਕਿਉਂਕਿ ਉਹਦਾ ਬਿਆਨ ਹੀ ਅਜਿਹਾ ਹੁੰਦਾ ਜਿਸ ਤੋਂ ਬਾਅਦ ਲੋਕ ਵੀ ਲਗਾਤਾਰ ਕੰਗਣਾ ਰਣੌਤ ਦੇ ਬਿਆਨ ਦੀ ਹਮੇਸ਼ਾ ਨਿਖੇਧੀ ਕਰਦੇ ਨੇ, ਜਿਸ ਦੇ ਚੱਲਦੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਕੰਗਣਾ ਰਣੌਤ ਆਪਣੇ ਵਿਵਾਦਿਤ ਬਿਆਨ ਦੇਣ ਤੋਂ ਬਾਅਦ ਚ ਨਹੀਂ ਆਉਂਦੀ। ਹਾਲ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਲੈ ਕੇ ਦਿੱਤੇ ਬਿਆਨ ਤੋਂ ਬਾਅਦ ਮੁੜ ਤੋਂ ਇੱਕ ਵਾਰ ਮਾਹੌਲ ਗਰਮਾਉਂਦਾ ਨਜ਼ਰ ਆ ਰਿਹਾ, ਜਿਸ ਨੂੰ
ਮੈਂ ਕੱਲ੍ਹ ਦਾ ਕੰਗਣਾ ਰਣੌਤ ਦਾ ਬਿਆਨ ਸੁਣ ਰਿਹਾ ਵਾਂ, ਜਿਹੜਾ ਨੇ ਉਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਬਾਰੇ ਲਫ਼ਜ਼ਾਂ ਦੀ ਵਰਤੋਂ ਕੀਤੀ ਹੈ। ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ, ਜਿਹੜਾ ਬਚਨ ਦਾ ਪੂਰਾ ਸੀ। ਜੋ ਅਰਦਾਸ ਕੀਤੀ, ਉਹ ਪੂਰੀ ਕੀਤੀ। ਭਾਵੇਂ ਖਿਆਲਾਤ ਮੇਰੇ ਬਹੁਤੇ ਨਹੀਂ ਸੀ ਮਿਲਦੇ, ਪਰ ਉਹਦੇ ਜਿਹੜੇ ਅਹ, ਕਿਰਦਾਰ ਸੀ, ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। ਕੰਗਣਾ ਰਣੌਤ ਵਰਗੀ ਅਹ, ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ ਵੀ ਕਿਸ ਇਸ ਸ਼ਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀ ਹੈ, ਨਹੀਂ ਕਰਨੀ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਉਣ ਔਰ ਜ਼- ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ। ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜਿਹੀ ਪਰਸਨੈਲਿਟੀ ਨੂੰ ਸਿੱਖ ਕੌਮ 'ਚ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ ਕੰਗਣਾ ਰਣੌਤ ਨੂੰ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ। ਔਰ ਮੈਂ ਉਮੀਦ ਕਰਦਾ ਕਿ ਬੀਜੇਪੀ ਔਰ ਉਹਨਾਂ ਦੀ ਸਰਕਾਰ ਉਸਦੇ ਕੋਲੋਂ ਇਹਨਾਂ ਲਫ਼ਜ਼ਾਂ ਦੀ
ਕਾਰ ਅਤੇ ਐਮਪੀ ਕੰਗਣਾ ਰਣੌਤ, ਜੋ ਕਿ ਹਮੇਸ਼ਾ ਆਪਣੇ ਵਿਵਾਦਿਤ ਬਿਆਨਾਂ ਕਰਕੇ ਚਰਚਾ ਦੇ ਵਿੱਚ ਛਾਈ ਰਹਿੰਦੀ ਹੈ, ਫਿਰ ਵੀ ਇਸ ਦੇ ਬਾਵਜੂਦ ਵੀ ਕੰਗਣਾ ਰਣੌਤ ਆਪਣੇ ਵਿਵਾਦਿਤ ਬਿਆਨ ਦੇਣ ਤੋਂ ਬਾਜ਼ ਨਹੀਂ ਆਉਂਦੀ। ਹਾਲ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਲੈ ਕੇ ਦਿੱਤੇ ਬਿਆਨ ਤੋਂ ਬਾਅਦ ਮੁੜ ਚਰਚਾ ਦੇ ਵਿੱਚ ਆਏ, ਜਿਸ ਨੂੰ ਲੈ ਕੇ ਪਰਮਜੀਤ ਸਿੰਘ ਸਰਨਾ ਦੇ ਵੱਲੋਂ ਕੰਗਣਾ ਰਣੌਤ ਨੂੰ ਖੂਬ ਲਾਹਨਤਾਂ ਪਾਈਆਂ ਅਤੇ ਉਹਨਾਂ ਨੇ ਜੋ ਸੰਤ ਜਰਨੈਲ ਸਿੰਘ ਨੂੰ ਲੈ ਕੇ।